ਏਅਰ ਇੰਡੀਆ ਦੇ ਉਹੀ ਕੰਮ, 24 ਜੂਨ ਨੂੰ ਰਾਤ ਨੂੰ 10 ਵਜੇ ਦੀ ਫਲਾਈਟ ਕੈਂਸਲ ਕਰਕੇ 25 ਜੂਨ ਸਵੇਰੇ 10 ਵਜੇ ਦੀ ਫਲਾਈਟ ਦਿੱਤੀ ਹੈ। ਪੂਰੀ ਰਾਤ ਏਅਰਪੋਰਟ ਤੇ ਖੱਜਲ ਹੋਣ ਤੋਂ ਬਾਅਦ ਸਰੀਰ ਦਾ ਵੱਜਿਆ ਪਿਆ ਵਾਜਾ। ਤੇ ਆਜੋ ਆਪਾਂ ਚੱਲਦੇ ਹਾਂ ਜੀ ਏਅਰ ਇੰਡੀਆ ਦੀ ਫਲਾਈਟ ਤੇ। ਏਅਰਕ੍ਰਾਫਟ ਆ ਚੁੱਕਿਆ। ਕ੍ਰੈਸ਼ ਤੋਂ ਬਾਅਦ ਇਹ ਮੇਰੀ ਪਹਿਲੀ ਫਲਾਈਟ ਹੈ। ਦਿਲ 'ਚ ਡਰ ਵੀ ਆ, ਵਹਿਮ ਵੀ ਆ, ਘਰ ਦੇ ਵੀ ਡਰੇ ਹੋਏ ਆ। ਤੇ ਆਜੋ ਇਸ ਫਲਾਈਟ ਦੇ ਵਿੱਚ ਕਰਦੇ ਹਾਂ ਰਿਵਿਊ ਕਿ ਏਅਰ ਇੰਡੀਆ ਨੇ ਆਪਣੀ ਸਰਵਿਸ ਦੇ ਵਿੱਚ ਕੋਈ ਸੁਧਾਰ ਕੀਤਾ ਹੈ, ਕੋਈ ਇਹਨਾਂ ਨੇ ਕ੍ਰੈਸ਼ ਤੋਂ ਬਾਅਦ ਕੀ ਚੇਂਜਸ ਲਿਆਂਦੀਆਂ, ਸੋ ਦੱਸਦੇ ਹਾਂ ਇਸ ਵੀਡੀਓ ਦੇ ਵਿੱਚ। ਤੇ ਫਾਈਨਲੀ ਆਪਾਂ ਬਾਏ ਬਾਏ ਕਰਤੀ ਆ ਸਨ ਫਰਾਂਸਿਸਕੋ ਨੂੰ ਤੇ ਉੱਡ ਚੱਲੇ ਆ ਦਿੱਲੀ ਵੱਲ ਨੂੰ। ਤੇ ਪੇਪਰ ਗਲਾਸ ਦੇ ਵਿੱਚ ਉਹੀ ਜੂਸ, ਇਹ ਉਹੀ ਗਲਾਸ ਆ ਜਿਹੜੇ ਅਕਸਰ ਲੀਕ ਕਰ ਜਾਂਦੇ ਆ ਤੇ ਜੂਸ ਤੁਹਾਡੇ ਉੱਪਰ ਡੁੱਲ ਜਾਂਦਾ। ਇਹਨਾਂ ਦੀ ਕੁਆਲਿਟੀ 'ਚ ਕੋਈ ਸੁਧਾਰ ਨਹੀਂ ਹੋਇਆ। ਤੇ ਨਾਲ ਆ ਦਿੱਤੇ ਆਪਾਂ ਨੂੰ ਭੁੱਜੇ ਹੋਏ ਮੱਕੀ ਦੇ ਦਾਣੇ। ਤੇ ਸਕਰੀਨ ਇਹਨਾਂ ਦੀ ਕਦੇ ਵੀ ਨਹੀਂ ਚੱਲਦੀ, ਤੇ ਇਸ ਵਾਰੀ ਮੇਰੇ ਨਾਲ ਵੀ ਉਹੀ ਹਾਲ ਹੋਇਆ, ਮੇਰੀ ਸਕਰੀਨ ਹੈਂਗ ਹੋ ਚੁੱਕੀ ਆ। ਵਾਰ-ਵਾਰ ਔਨ ਆਫ ਕਰ ਰਿਹਾ ਪਰ ਨਹੀਂ ਚੱਲੀ। ਤੇ ਆਹ ਪਲੇਟ ਵੇਖ ਕੇ ਮੈਨੂੰ ਐਂ ਭੁਲੇਖਾ ਪੈਂਦਾ ਜਿਵੇਂ ਮੈਂ ਭਾਰਤ ਦੀ ਕਿਸੇ ਟ੍ਰੇਨ ਦੇ ਵਿੱਚ ਬੈਠਾ ਹੋਵਾਂ। ਤੇ ਇਹਨਾਂ ਦੇ ਕੈਬਨ 'ਚ ਜਾ ਕੇ ਵਾਰ-ਵਾਰ ਉੱਠ ਕੇ ਪਾਣੀ ਆਪ ਨੂੰ ਪੀ ਕੇ ਆਉਣਾ ਪੈਂਦਾ। ਹਾਲਾਤ ਇਹਨਾਂ ਦੇ ਉਹੋ ਜਿਹੇ ਹੀ ਆ। ਤੇ ਐਉਂ ਲੱਗਦਾ ਨਹੀਂ ਜਿਵੇਂ ਤੇਲ ਡੁੱਲਿਆ ਹੋਵੇ। ਤੇ ਸਾਰੇ ਯਾਤਰੀ ਮੇਰੇ ਨਾਲ ਦੇ ਜਿਹੜੇ ਉਹ ਡਰ ਚੁੱਕੇ ਆ, ਪਰ ਰੱਬ ਰੱਬ ਕਰਕੇ ਆਪਾਂ ਫਾਈਨਲੀ ਦਿੱਲੀ ਲੈਂਡ ਕਰ ਚੁੱਕੇ ਹਾਂ।